ਦੇ ਨਾਲ ਹੀ ਉਹਨਾਂ ਦੇ ਮੇਰਾ ਵੀਰ ਅਮਰੀਕ ਦੂਸਰੀ ਟੀਮ ਬੁਲਾ ਲਈ ਤਿੰਨ ਤੇ।
ਇੱਕ ਮਿੰਟ।
ਓਕੇ ਜੀ।
ਹੋ ਗਏ ਮੈਚ ਨੋਟ ਤੇ ਮਾਨਸਾ ਕੈਂਚੀ ਹੈ।
ਮੋਹਨ ਸਿੰਘ ਵਾਲਾ ਤੇ ਮਾਨਸਾ ਕੈਂਚੀਆਂ ਟੀਮਾਂ ਦੋ ਤੇ ਆ। ਜੱਜ ਦਾ ਬੁਢਾਪਾ ਜੇ ਸਿਆਣੀ ਗੱਲ ਕਰੇ ਤਾਂ ਇੱਜ਼ਤ ਕੁਆਰੀ ਵੀ ਜਿਹੜੀ ਡਰ ਰੱਖੇ ਮਾਪਿਆਂ ਦਾ ਤੇ ਸੂਰਮੇ ਦੀ ਸੋਭਾ ਜੇ ਮੈਦਾਨੇ ਜੰਗ ਲੜੇ ਤਾਂ, ਉਹ ਸੂਰਮੇ ਦੀ ਸੋਭਾ ਜੇ ਮੈਦਾਨੇ ਜੰਗ ਲੜੇ ਤਾਂ।
ਪਿੰਦੂ
ਉਧਰ ਪਿੰਡ ਵਾਲੇ ਮੁੰਡੇ ਯਾਰ ਬਹੁਤ ਤਗੜੀਆਂ ਬਾਲਾਂ ਲਾਈ ਆਉਂਦੇ।
ਤੂੰ ਕਿੰਨੇ ਵਾਲਾ ਪੈਕ ਆ ਜੇ ਮੈਂ ਇੱਕ ਮਿੰਟ ਪਾਉਣਾ ਹੋਵੇ ਅਨਲਿਮਟਿਡ
ਇੱਕ ਵਾਰੀ ਯਾਰ ਪਿੰਡ ਵਾਲੇ ਮੁੰਡਿਆਂ ਦੇ ਹੌਸਲੇ ਲਈ ਤਾੜੀ ਤਾਂ ਮਾਰ ਦੋ ਜ਼ੋਰਦਾਰ ਵੀਰ ਬਣ ਕੇ। ਬਹੁਤ ਕਮਾਲ ਕਰੀ ਤੁਰੇ ਆਉਂਦੇ, ਜਿੱਤਦੇ ਨੇੜੇ ਤੇੜੇ ਨੇ।
ਬਾਲੀ ਲੋੜ ਤਾਂ ਨਹੀਂ ਹੈਗੀ, ਬਸ ਇੱਥੇ ਲਵੇ ਰੱਖ।
ਜੇ ਜਿੱਤ ਗਏ ਤੇ ਤਾੜੀਆਂ ਦੇ ਨਾਲ ਮੈਦਾਨ ਗੂੰਜ ਉੱਠਣਾ ਹੈ। ਮੇਰੀ ਬੇਨਤੀ ਹੈ ਬਾਈ ਜੀ, ਬੁਰਜ ਢਿੱਲਵਾਂ ਤੇ ਬਟੂਹਾ ਅਮਰੀਕ ਇਹ ਟੀਮਾਂ ਗਰਾਊਂਡ ਨੰਬਰ ਤਿੰਨ ਚ ਆ ਜਾਓ। ਤੇ ਉਧਰ ਬਾਈ ਬੂਟੇ ਹੋਣਾ ਦੀ ਟੀਮ ਮੈਨੂੰ ਲੀਡ 'ਚ ਜਾਪਦੀ ਹੈ। ਇੱਕ ਹੋਰ ਸਫਲਤਾ ਜਿਹੜੀ ਮੁੰਡਿਆਂ ਨੇ ਜੋੜ ਦਿੱਤੀ ਹੈ ਵੀ ਦੇਣ ਵਾਲਾ ਦਾਤਾ ਐਵੇਂ ਕਿਸੇ ਤੋਂ ਨਹੀਂ ਸੜੀਦਾ, ਉਹਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਸਦਾ ਕਰੀਦਾ।
ਧੰਨਵਾਦ, ਧੰਨਵਾਦ ਬਾਈ।
ਤੇ ਸੁੱਖੀ ਲੁੱਪ ਉਹ ਬੰਦਾ ਵਾਧਾ ਨਹੀਂ ਅੱਗੇ, ਵਿੱਚੋਂ ਵਿੱਚ ਹੀ ਬੈਠਾ ਜਿਹੜਾ ਘੋਲੀ ਜਾਵੇ ਜ਼ਹਿਰ ਤੇ ਛੱਡੀਏ ਨਾ ਦਿਲ ਮਿਲ ਜਾਂਦੀ ਆ ਤਰੱਕੀ, ਜੇ ਮਿਲ ਜੇ ਤਰੱਕੀ ਤੇ ਫੇਰ ਛੱਡੀ ਦੇ ਨਹੀਂ ਪੈਰ। ਇਧਰ ਬੁਰਜ ਢਿੱਲਵਾਂ ਵਾਲਾ ਕਹਿੰਦੇ ਯੁੱਧ ਵੀਰ ਖੇਡਦਾ। ਪਿਛਲੇ ਦਿਨੀ ਹਮੀਦੀ ਦੇ ਵੱਡੇ ਕੱਪ ਦੇ ਮੁੰਡੇ ਨੇ ਬਹੁਤ ਤਗੜਾ ਪ੍ਰਦਰਸ਼ਨ ਕੀਤਾ ਤੇ ਦੁਨੀਆ ਅੱਜ ਵੀ ਗੱਲਾਂ ਕਰਦੀ ਹੈ।
ਧੰਨਵਾਦ ਨਿੱਕੇ ਬਾਈ, ਬਹੁਤ ਬਹੁਤ ਧੰਨਵਾਦ।
ਪਰ ਇੱਕ ਨੰਬਰ ਗਰਾਊਂਡ ਦੇ ਪੁਆਇੰਟ ਪੁੱਛ ਕੇ ਦੱਸਾਂਗੇ ਕਿੰਨੇ ਕਿੰਨੇ ਨੇ ਜੀ।
ਹੈਲੋ, ਹਾਂ ਹਾਂਜੀ ਸੋਨੀ ਜੀ,
ਬਾਈ ਨਿੱਕੇ ਮਨੀਲੇ ਨੇ ਸਟਾਰ ਭੇਜਣੇ ਨਾਲੇ ਲਾਈਵ ਨੇ।
ਠੀਕ ਹੈ ਜੀ। ਨਿੱਕਾ ਮੜੀਲਾ ਵੀ ਉਹਨਾਂ ਵੱਲੋਂ ਉਧਰ ਮਾਲਵਾ ਬੈਲਟ ਪੇ ਲਈ ਸਟਾਰ ਭੇਜੇ ਗਏ ਨੇ। ਤਾਂ ਵੀ ਸੋਨੀ ਮੜੀਲਾ ਵਾਲਾ ਨਿੱਕਾ ਤੇ ਗੱਲਾਂ ਕਹਿੰਦੇ ਵੱਖਰੀਆਂ। ਸੋਨੀ ਦੱਸ ਦੀ ਮੁੰਡੇ ਨੂੰ ਵੀ ਹਾਜ਼ਰੀ ਲੱਗੂ ਇਹਦੀ, ਜਾਂ ਫਿਰ ਤੇਰੀਆਂ ਰਿਪੋਰਟਾਂ ਓਕੇ ਨੇ ਸੋਹਣੇ ਵੀਰ।
ਕੋਈ ਨਾ, ਇਦੋਂ ਬਾਅਦ ਮੈਚ ਆ। ਧੰਨਵਾਦ ਨਿੱਕੇ, ਬਹੁਤ ਬਹੁਤ ਧੰਨਵਾਦ।
ਹਾਂਜੀ ਸੋਨੀ ਜੀ, ਤਿੰਨ ਨੂੰ ਕਰਦੀ ਮਾੜਾ ਫੋਨ ਮੇਰਾ ਵੀਰ ਜਾਂ ਸੰਤੋਖ ਨੂੰ ਸੋਨੀ, ਤੇ ਗੱਲਾਂ ਵੱਖਰੀਆਂ ਹੋਣਗੀਆਂ ਸੋਹਣਿਆ ਵੀਰਾ। ਚਰਚੇ ਕਹਿੰਦੇ ਵੱਡੇ ਹੋਣਗੇ, ਮੈਚ ਦੇ ਸਾਰੇ ਚੋਟੀ ਦੇ ਖੇਡ ਜਾਣੇ ਆ। ਮੱਖਣਾ ਗੱਲ ਬਣੀ ਨਹੀਂ ਹੈ। ਆਓ ਗੱਲਾਂ ਦੇ ਹੋਣਗੇ ਅੰਦਰ ਚੈਨ ਵਾਲੀਆਂ ਪਰਮ ਵੀ ਵਧੀਆ। ਪਰਮ ਅੱਜ ਕਿਹੜੇ ਕਿਹੜੇ ਖਿਡਾਰੀ ਖੇਡਣਗੇ?
ਗੁਰਪ੍ਰੀਤ, ਜੀਓ ਚ ਅਨਲਿਮਟਿਡ ਇੱਕ ਦਿਨ ਵਾਲਾ ਕਿੰਨੇ ਦਾ ਹੁੰਦਾਗਾ?
ਵਾਹ ਨੀ ਵਾਹ, ਢਾਬਾ ਸ਼ੇਰੂ ਤੇ ਨਾਲ ਸਤੀਰਾਂ ਵਾਲੀ ਪਿੰਡ ਦਾ ਕਹਿੰਦੇ ਸੱਜਣ ਵੀ ਖੇਡੂ ਅੱਜ ਦੇ ਮੇਲੇ ਤੇ, ਤੇ ਬਾਟਾਂ ਬੜੀਆਂ ਦੂਰ ਦੀਆਂ ਨੇ।
ਮੈਂ ਨੰਬਰ ਤੈਨੂੰ ਭੇਜ ਦਾਂਗਾ, ਚੈੱਕ ਕਰਕੇ ਦੇਖੀ ਕਿੰਨੇ ਵਾਲਾ, ਮੈਨੂੰ ਦੱਸ WhatsApp ਤੇ ਦੱਸ।
ਮੁੱਕ ਦੀ ਗੱਲ ਵੀ ਮੁੰਡੇ ਤੇ ਬਾਈ ਜੀ ਪਾਕਿਸਤਾਨ ਦੇ ਬਾਰਡਰ ਕੋਲੋਂ ਪੁੱਜ ਰਹੇ ਅੱਜ ਅੱਜ ਦੇ ਵੱਡੇ ਮੇਲੇ ਤੇ।
ਹੈਂ? ਹਾਂ, ਇੱਕ ਦਿਨ ਦਾ ਅਨਲਿਮਟਿਡ ਮੇਰੇ ਹਿਸਾਬ ਨਾਲ ਨੜਿਨਵੇਂ ਨੜਿਨਵੇਂ ਹੀ ਹੋਊਗਾ।
ਜਿਵੇਂ ਫਾਜ਼ਿਲਕਾ ਦਾ ਪਿੰਡ ਹੈ ਤੇ ਜੋੜ ਲਈ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ ਖਿਡਾਰੀ ਕਹਿੰਦੇ ਭਰਾ ਸਾਡੇ ਮੋਹਿਤ ਟਰਾਫੀ ਐਂਡ ਤੇ ਸਪੋਰਟਸ ਹੱਬ ਸਾਰੇ ਵੀਰ ਪੁੱਜੇ ਹੋਏ ਨੇ, ਬਹੁਤ ਬਹੁਤ ਸ਼ੁਕਰੀਆ।
ਬਹੁਤ ਵੱਡਾ ਧੰਨਵਾਦ ਹੈ, ਬੜਾ ਨਾਮ ਹੈ ਇਹਨਾਂ ਪਿੰਡਾਂ ਦੇ ਵਿੱਚ।
ਬਾਈ ਜੀ ਇੱਕ ਨੰਬਰ ਗਰਾਊਂਡ ਦੇ ਵਿੱਚ ਟੀਮਾਂ ਆਉਣਗੀਆਂ ਜੀ। ਅਗਲਾ ਮੈਚ ਠੁੱਲੀਵਾਲ ਤੇ ਜੋਗਾ, ਤੇ ਨਾਲ ਹੀ ਬਾਈ ਜੀ ਦੋ ਨੰਬਰ ਗਰਾਊਂਡ ਦੇ ਵਿੱਚ ਮੋਹਰ ਸਿੰਘ ਵਾਲਾ ਤੇ ਮਾਨਸਾ ਕੈਂਚੀਆਂ। ਅਮਰੀਕ ਬਟੂਹੇ ਦੀ ਟੀਮ ਦਾ ਮੈਚ ਗਰਾਊਂਡ ਨੰਬਰ ਤਿੰਨ ਦੇ ਵਿੱਚ ਬੁਰਜ ਢਿੱਲਵਾਂ ਦੀ ਟੀਮ ਦੇ ਨਾਲ ਖੇਡਿਆ ਜਾਊਗਾ। ਇਹ ਟੀਮਾਂ ਦੇ ਖਿਡਾਰੀ ਵੀਰ ਤਿਆਰੀ ਰੱਖਣਗੇ। ਇਧਰ ਕਹਿੰਦੇ ਪਿੰਦੂ ਤੇ ਤੇ ਪ੍ਰਗਟ ਕਹਿੰਦੇ ਵੀ ਮੈਂਬਰ ਸਾਹਿਬ ਗਰਾਊਂਡ ਦੇ ਸਕੋਰ ਦੱਸਿਓ ਕਿੰਨੇ ਕਿੰਨੇ ਜੀ। ਤੇਰਾਂ ਤੇ ਦਸ ਦਾ ਆ ਸਮਾਂ ਸਮਾਂ ਉਹ ਬਾਈ
ਨੈਟਵਰਕ ਨਹੀਂ ਆ ਰਿਹਾ ਉਧਰ, ਟੁੱਟਦਾ। ਇੱਧਰ ਦੇਖਦਾ ਮੈਂ ਕਿਹਾ ਇੱਧਰ ਥੋੜਾ ਜਿਹਾ, ਉਧਰ ਲੋਕ ਵੀ ਵੱਧ ਨੇ।
ਬਾਈ ਜੀ ਤਿੰਨ ਨੰਬਰ ਗਰਾਊਂਡ 'ਚ ਟੀਮਾਂ ਆ ਗਈਆਂ ਜੀ। ਬਟੂਹੇ ਦੀ ਟੀਮ ਆ ਗਈ ਵੀਰੇ, ਬੁਰਜ ਢਿੱਲਵਾਂ ਵਾਲੇ ਮੁੰਡੇ। ਹਾਂਜੀ ਲੈ ਵੀ ਚਲਾ ਦਿਓ ਮੈਚ ਮੇਰਾ ਵੀਰ ਬਣ ਕੇ। ਮੌੜ ਨਾਭੇ ਵਾਲੇ ਭਰਾ ਇੱਕ ਵਾਰੀ ਜ਼ਰੂਰ ਆ ਕੇ ਸੰਪਰਕ ਕਰੋ ਜੀ, ਮੌੜ ਨਾਭੇ ਵਾਲੇ ਵੀਰ।
ਲੈ ਵੀ ਦਿਲਸ਼ਾਦ ਆ ਗਈ, ਮੋਹਰ ਸਿੰਘ ਵਾਲੇ ਦੀ ਟੀਮ ਆ ਗਈ।
ਹਾਂਜੀ,
ਤੇ ਜੇਕਰ ਇਹ ਟੀਮ ਜਿੱਤਦੀ ਹੈ, ਨੋਟ ਕਰ ਲਈ ਸੋਹਣਾ ਵੀਰਾ। ਸਰਦਾਰ ਸੁਖਦੇਵ ਸਿੰਘ ਜੀ ਬੰਦੇ ਉਹ ਕਹਿੰਦੇ ਵੀ ਆਪਣੇ ਵੱਲੋਂ ਇਕਵੰਜਾ ਸੌ ਰੁਪਏ ਦਿੱਤਾ ਜਾਣਾ ਹੈ ਜੇ ਮੋਹਰ ਸਿੰਘ ਵਾਲੀ ਦੀ ਟੀਮ ਆਹ ਮੈਚ ਦੇ ਵਿੱਚੋਂ ਜਿੱਤੇ।
ਵਿਚਾਲੇ ਜੇ ਕਰ
ਬਾਈ ਜੀ ਆਹੀ ਮੈਚ ਤੋਂ ਜਾਂ ਫਿਰ ਆਹੀ ਮੈਚ ਦੇ ਵਿੱਚੋਂ ਆਹੀ ਮੈਚ ਦੇ ਵਿੱਚੋਂ ਜਿੱਤਦੇ ਮੁੰਡੇ ਮੋਹਰ ਸਿੰਘ ਵਾਲੀ ਦੀ ਟੀਮ ਤੇ ਵੱਡੇ ਮਾਨ ਸਨਮਾਨ ਹੋਣਗੇ। ਪਰ ਅਲੀ ਸ਼ੇਰ ਵਾਲਿਆ ਇੱਧਰ ਗੱਲ ਮੈਨੂੰ ਕੁਝ ਹੋਰ ਬਣ ਗਈ ਲੱਗਦੀ ਆ। ਹੁਣ ਕਹਿੰਦੇ ਮੁੰਡਿਆਂ ਨੂੰ ਵੀ ਏਦਾਂ ਦੇ ਗੱਲ ਬਣਨੀ ਨਹੀਂ, ਬਣਾਉਣੀ ਪੈਣੀ ਆ। ਉਹ ਬੱਲੇ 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 ਬੱਲੇ, ਸਾਹਮਣੇ ਕਹਿੰਦੇ ਕਮਾਲ ਹੋਈ ਜਾਂਦੀ ਆ। ਅੱਜ ਕਹਿੰਦੇ ਬਾਹਲੇ ਫਿੱਟ ਹੋਏ ਫਿਰਦੇ ਸੰਦੋਹੇ ਵਾਲੇ, ਦੋ ਵੱਡੇ ਮੱਲ ਕਹਿੰਦੇ ਸੱਦੇ ਹੋਏ ਮੁੰਡਿਆਂ ਨੇ। ਵਾਹ ਜੀ ਵਾਹ। ਲਾਡੀ ਪਿੰਡ ਨੇੜੇ ਆ ਇੱਥੋਂ, ਤਾਈਓ ਕਾਹਲੀ ਕਰਦੇ ਮੁੰਡੇ। ਸੁਣੋ ਵੀਰੋ, ਅੱਜ ਕੱਲ ਉਹਦਾ ਸਿੱਕਾ ਚੱਲਦਾ, ਜੇ ਤੁਹਾਨੂੰ ਕਾਹਲੀ ਸੀ ਕੋਈ ਤੇ ਫਿਰ ਕੋਈ ਹੱਲ ਤੁਸੀਂ ਹੋਰ ਕਰ ਲੈਣਾ ਸੀ। ਵਾਹ ਜੀ ਵਾਹ, ਇਧਰ ਦੀ ਗੱਲ ਕੁਝ ਹੋਰ ਹੀ ਬਣ ਗਈ ਹੈ। ਵਾਹ, ਉਹ ਸੋਹਣੇ ਕਮਾਲ ਕਰਤੀ ਹੈ। ਕਿੰਨੇ ਕਿੰਨੇ ਨੰਬਰ ਬਾਈ ਸਣੀ ਇੱਕ ਵਾਰੀ ਜ਼ਰੂਰ ਸਾਂਝੇ ਕਰੀ ਮੇਰਾ ਵੀ।
ਸੱਤਾ ਨਹੀਂ ਆਇਆ ਵੀਰੇ।
ਇੱਧਰ ਅੱਠ ਛੇ, ਉਧਰ ਤੇਰਾਂ।
ਕੀ ਬਾਤ ਹੈ।
ਠੀਕ ਹੈ ਜੀ। ਲੀਡ ਬਣਾਈ ਫਿਰਦੇ ਮੁੰਡੇ ਸੰਦੋਹੇ ਵਾਲੇ, ਕਹਿੰਦੇ ਕਮਾਲ ਹੀ ਕਰ ਗਿਆ ਚੋਬਰਾ।
ਗੱਲ ਇੱਧਰ ਬਾਈ ਸਾਡੇ ਸੁਖਦੇਵ ਸਿੰਘ ਜੀ ਬੰਦੀ ਉਹ ਕਹਿ ਰਿਹਾ ਵੀ ਜੇਕਰ ਮੋਹਰ ਸਿੰਘਾਂ ਦੀ ਟੀਮ ਆ ਚੱਲਦੇ ਹੋਏ ਮੁਕਾਬਲੇ ਤੋਂ ਜੇਤੂ ਰਹਿੰਦੀ ਹੈ,
ਇਕਵੰਜਾ ਸੌ ਦੇ ਕੇ ਵੱਡੇ ਜਿਹੜੇ ਮਾਣ ਕੀਤੇ ਜਾਣਗੇ,
ਕਿਉਂਕਿ ਰਿਸ਼ਤੇਦਾਰੀਆਂ ਗੂੜੀਆਂ ਨੇ। ਉਹ ਰਿਸ਼ਤੇਦਾਰੀ ਆ ਜਿਹੜੀ ਕਹਿੰਦੇ ਰਿਸ਼ਤੇਦਾਰੀ ਦੀ ਬੜੀ ਠਾਠ ਬਾਠ, ਬੜੀ ਚੜ੍ਹਤ ਚੜ੍ਹਾਈ ਹੁੰਦੀ ਹੈ। ਪਰ ਉਧਰਲੇ ਪਾਸੇ ਮੁੰਡਿਆਂ ਨੇ ਪਹਿਲੀਆਂ ਦੇ ਵਿੱਚ ਹੀ ਆਪਣੇ ਇਰਾਦੇ ਜਿਹੜੇ ਸਾਫ਼ ਕਰ ਦਿੱਤੇ ਆ।
ਇਹਨੂੰ ਕਹਿੰਦੇ ਤੋਪ, ਕਹਿੰਦੇ ਵਾਲੀਬਾਲ ਦੀ, ਜਿਹੜਾ ਮੁੰਡਾ ਸੈਂਟਰ 'ਚ ਖੇਡਦਾ ਹੈ। ਚਾਰਾ ਮੋਟਰਸਾਈਕਲ ਦਾ ਜੇਤੂ ਹੈ ਤੇ ਆਤੀ ਗਰਾਈ ਆਉਂਦਾ ਪਿਛਲੇ ਮੇਲਿਆਂ ਦਾ। ਲੋਕਾਂ ਦੇ ਕਹਿੰਦੇ ਵੱਡੀ ਮੰਗ ਹੁੰਦੀ ਵੀ ਸਾਡੇ ਮੇਲੇ ਤੇ ਰਾਇਸਰ ਵਾਲਾ ਜ਼ਰੂਰ ਪੁੱਜਣਾ ਚਾਹੀਦਾ ਹੈ।
ਛੋਟੂ ਆਇਆ ਜੀ, ਆਇਆ।
ਆਓ ਗੱਲਾਂ ਕਹਿੰਦੇ ਲੱਗਣਗੀਆਂ ਟਿਕਾਣੇ ਮੇਰੇ ਮਿੱਤਰੋ। ਖੇਡ ਦੇ ਮੈਦਾਨ ਦੇ ਵਿੱਚ ਨਾਲ ਮਾਜਰੇ ਵਾਲਾ ਛੋਟੂ ਮੁੰਡਾ ਕਹਿੰਦੇ ਯੂਪੀ ਤੋਂ ਚੱਲ ਕੇ ਆਇਆ ਹੈ। ਗੱਲਾਂ ਕਹਿੰਦੇ ਵੱਡੀਆਂ ਨੇ ਮੇਰੇ ਮਿੱਤਰੋ ਤੇ ਮੈਚ ਚੋਟੀ ਦਾ ਖੇਡ ਦੇ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ। ਅੱਜ ਕਹਿੰਦੇ ਵੱਡੀ ਟੀਮ ਬਣਾਈ ਹੈ।
ਵੱਡੀ ਕਹਿੰਦੇ ਟੀਮ ਬਣੀ ਹੋਈ ਹੈ। ਖੈਰਿਆਂ ਵਾਲਾ ਕੁਲਦੀਪ ਆ ਸਾਡਾ ਭਰਾ, ਇਧਰ ਬਹੁਤ ਬਹੁਤ ਧੰਨਵਾਦ ਮੈਂ ਕਰਾਂਗਾ। ਮਾਨਸਾ ਕੈਂਚੀਆਂ ਦੀ ਟੀਮ ਕਹਿੰਦੇ ਤਕੜੀ ਹੈ।
ਤੇਰਾ ਸਿਮ ਕਾਹਦਾ?
ਰਾਇਸਰ ਦਾ ਜੱਸਾ ਖੇਡ ਰਿਹਾ ਹੈ ਤੇ ਨਾਲ ਮਾਜਰਾ ਵਾਲਾ ਛੋਟੂ ਸੱਦਿਆ ਹੋਇਆ ਹੈ।
ਕਾਹਦਾ ਸਿਮ ਆ ਤੇਰਾ?
ਇਧਰ ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ ਗੁਰਮੀਤ ਸਿੰਘ ਜੀ ਰੀਡਰ ਸਾਹਿਬ, ਜਿਨ੍ਹਾਂ ਦੇ ਰੋਮ ਰੋਮ ਵਿੱਚ ਵਾਲੀਬਾਲ ਸਮੋਈ ਹੋਈ ਹੈ।
ਤੇਰਾ ਸਿਮ ਕਿਹੜੀ ਕੰਪਨੀ ਦਾ ਬਣਿਆ?
ਤੇ ਮੋਹਰ ਸਿੰਘਾਂ ਦੀ ਟੀਮ ਵੀ ਇਹਨਾਂ ਪਿੰਡਾਂ ਦੀ ਵਧੀਆ ਟੀਮ ਹੈ ਮੇਰੇ ਮਿੱਤਰੋ। ਆਓ ਜ਼ੋਰ ਕਹਿੰਦੇ ਲੱਗਿਆ ਹੋਇਆ ਹੈ। ਦੋ ਨੰਬਰ ਗਰਾਊਂਡ ਚੋਂ ਕੌਣ ਜਿੱਤ ਕੇ ਬੱਲੇ ਬੱਲੇ ਕਰਾਊਗਾ, ਇਹ ਤੇ ਗੱਲ ਕਹਿੰਦੇ ਸਾਰੀ ਟਾਈਮ ਟਾਈਮ ਦੀ ਹੈ ਵੀ ਮੋਗੇ ਵਾਲੇ ਫੌਜ ਵਿੱਚ ਬਾਹਲੇ ਭਰਤੀ ਤੇ ਅੰਮ੍ਰਿਤਸਰ ਗੁਰੂਆਂ ਦੀ ਧਰਤੀ, ਲੋਹੇ ਨਾਲ ਮੱਥਾ ਮਾਰਦੇ ਮਲੋਟ ਦੇ
ਰਾਮ ਰਾਮ ਜੀ, ਰਾਮ ਰਾਮ ਬਾਈ ਜੀ। ਹਾਂ ਵੀ ਢਾਲੀ ਵਾਲਾ ਕੀ ਹਾਲ ਨੇ?
ਆਓ ਮਾਨਸੇ ਦੇ ਜੱਟ ਸੁਲਝਾਉਣ ਮਸਲਾ ਵੀ ਲੁਧਿਆਣੇ ਆਟੋ ਚੰਡੀਗੜ੍ਹ ਆਸ਼ਕੀ
ਤੇ ਮੁੱਕਣਾ ਨਹੀਂ ਕਦੇ ਵੀ ਬਠਿੰਡੇ ਅਸਲਾ। ਲੁਧਿਆਣੇ ਆਟੋ ਚੰਡੀਗੜ੍ਹ ਆਸ਼ਕੀ ਤੇ ਮੁੱਕਣਾ ਨਹੀਂ ਕਦੇ ਵੀ ਬਠਿੰਡੇ ਅਸਲਾ। ਬਾਈ ਯਾਰ ਜਿਹੜੇ ਜਿਹੜੇ ਗਰਾਊਂਡ ਨੰਬਰ ਇੱਕ ਦਾ ਮੈਚ ਵੇਖਦੇ ਯਾਰ, ਓਏ ਬਾਹਲਾ ਤਗੜਾ ਮੈਚ, ਇੱਕ ਵਾਰੀ ਤਾੜੀ ਤੂੜੀ ਤੇ ਮਾਰ ਦੋ ਇੱਕ ਨੰਬਰ ਗਰਾਊਂਡ ਦੀਆਂ ਟੀਮਾਂ ਦੇ ਲਈ।
ਬੜਾ ਲੰਮਾ ਟਾਈਮ ਹੋ ਗਿਆ ਮੁੰਡਿਆਂ ਨੂੰ ਸੰਘਰਸ਼ ਕਰਦਿਆਂ ਨੂੰ ਤੇ ਜ਼ੋਰ ਹੀ ਲਾਈ ਤੁਰੇ ਆਉਂਦੇ ਆ ਖੇਡ ਦੇ ਮੈਦਾਨ ਦੇ ਵਿੱਚ।
ਓਕੇ ਓਕੇ ਜੀ ਜਾਖੜ ਸਾਹਿਬ ਜੀ।
ਮੁੰਡੇ ਕਹਿੰਦੇ ਜ਼ੋਰ ਹੀ ਲਾਈ ਆਉਂਦੇ। ਹਾਂ, ਲਾਡੀ ਦੇ ਕਹਿੰਦਾ ਵੀ ਨੈਟ ਵਾਲੇ ਦੇ ਲਹੂ ਹੀ ਪੀ ਲਿਆ, ਬਾਲਾਂ ਗਿਣਵੀਆਂ ਗੱਡੀਆਂ ਨੈਟ ਚੋਂ, ਨੈਟ ਚੋਂ ਬਾਲਾਂ ਦੇ।
ਲੰਬੜਦਾਰ, ਲੰਬੜਦਾਰ ਕੱਲ ਨੂੰ ਅਬੂ ਸ਼ਹਿਰ
ਕੱਲ ਨੂੰ ਰੌਣਕਾਂ, ਕੱਲ ਨੂੰ ਪੰਜ ਤਰੀਕ ਆ ਜੀ, ਰੌਣਕਾਂ ਅਬੂ ਸ਼ਹਿਰ ਦੇ ਵਿੱਚ ਹੋਣਗੀਆਂ। ਰੌਣਕ ਕਹਿੰਦੇ ਵੱਡੀ ਲੱਗੂਗੀ ਆ, ਅਬੂ ਸ਼ਹਿਰ ਦੇ ਵਿੱਚ ਚਰਚੇ ਹੋਣਗੇ।
ਮਾੜੀ ਵਾਲਾ, ਬੇਅੰਤ ਮਾੜੀ ਵਾਲਾ
ਮਾੜੀ ਵਾਲਾ ਬੇਅੰਤ ਵੀ ਆ ਗਿਆ ਭਰਾ ਸਾਡਾ, ਲਾਈਵ ਤੇ ਜੁੜ ਗਿਆ। ਮਾੜੀ ਵਾਲੇ ਬੇਅੰਤ ਦੀਆਂ ਵੀ ਅੱਜ ਕੱਲ ਕਿਆ ਬਾਤਾਂ ਚੁੰਬਰ ਦੇ ਚਰਚੇ ਆ। ਬੜਾ ਤਗੜਾ ਰਾਈਟਰ ਹੈ ਭਰਾ ਸਾਡਾ ਬੇਅੰਤ। ਕਹਿੰਦੇ ਮਾੜੀ ਵਾਲਾ ਅੱਜ ਦੇ ਕਹਿੰਦੇ ਮੌੜ ਨਾਭੇ ਵਾਲਾ ਆਇਆ ਹੋਇਆ ਮਾਨਕ ਸਾਡਾ ਵੀਰ ਤੇ ਸਿਰ ਕਹਿੰਦੇ ਬੱਕਰਿਆਂ ਦੀ ਪਤੀਲੀ ਵਰਗਾ ਕਢਾਈ ਫਿਰਦਾ ਹੈ। ਮੌੜ ਨਾਭੇ ਵਾਲਾ ਕਹਿੰਦੇ ਮਾਨਕ ਵੀ ਪੁੱਜਿਆ ਹੋਇਆ ਹੈ
ਬਹੁਤ ਬਹੁਤ ਧੰਨਵਾਦ।
ਤੇ ਬਹੁਤ ਵੱਡੀ
ਨਾ ਜੀਓ ਆ ਉਹ ਗੋਲ।
ਬਾਈ ਜੀ। ਆਪਣੇ ਕੋਲ ਚਾਰ ਟੀਮਾਂ ਵੀਰੇ ਹੋਰ ਆਈਆਂ ਸੀ, ਉਹਨਾਂ ਦੀਆਂ ਵੀ ਟਾਈਆਂ ਕੱਢਣ ਲੱਗੇ ਕਿਤੇ ਟੀਮਾਂ ਜੀ। ਉਹ ਮੌੜ ਕਲਾਂ ਦੀ, ਉੱਭੇ ਤੇ ਚੈਨਿਆਂ ਤੇ ਬਾਈ ਦੀ ਖੜਕ ਸਿੰਘ ਵਾਲਾ, ਇਹ ਟੀਮਾਂ ਦੀਆਂ ਟਾਈਆਂ ਕੱਢਣ ਲੱਗਿਆ ਵੀਰ ਜੀ।
ਉਹ ਚੱਲ ਕੇ ਮੇਰੇ
ਚਾਰੇ ਟੀਮਾਂ ਦੇ ਖਿਡਾਰੀ ਸਟੇਜ ਤੇ ਆ ਕੇ ਮੇਰਾ ਵੀਰ ਦੇਖ ਲਓ ਜੀ, ਕਰ ਲਓ ਸੰਪਰਕ ਵੀਰਾਂ ਨਾਲ।
ਉਹ ਜੌਂਟੀ ਮੰਗੂ ਕਹੇ ਮੇਰੇ ਪਿੰਡ ਦੇ ਨੇ ਯਾਰ, ਜੌਂਟੀ ਮੰਗੂ ਕਹੇ ਮੇਰੇ ਪਿੰਡ ਦੇ ਨੇ, ਕਿ ਮੈਂ ਤਾਂ ਇੱਧਰ ਖੇਡੂ। ਮਿਲ ਗਿਆ
ਬਾਈ ਜੀ ਖੜਕ ਸਿੰਘ ਵਾਲਾ ਅਰਸ਼ੀ ਮੇਰਾ ਵੀਰ ਇੱਕ ਨੰਬਰ ਗਰਾਊਂਡ ਦੇ ਕੋਲੇ ਆ ਕੇ ਮਿਲੇ ਜੀ, ਲਾਈਵ ਵਾਲੇ ਵੀਰ ਕੋਲੇ।
ਲੰਬੜਦਾਰ ਨੂੰ ਪਤਾ, ਉਹਦੇ ਕਰੇ ਮੈਨੇ ਕੋਈ ਲੰਬੜਦਾਰ
ਅਰਸ਼ੀ ਖੜਕ ਸਿੰਘ ਵਾਲਾ ਤੇ ਨਾਲ ਹੀ ਮੇਰਾ ਵੀਰ ਜੈਦ ਮੌੜ ਦਾ ਵੇਲਾ ਜੈਦ ਵੀ ਮਿਲੇ ਆ ਕੇ। ਬਾਈ ਜੀ ਜੋਗੇ ਦੀ ਏ ਟੀਮ ਆਓ ਜੀ, ਠੁੱਲੀ ਵਾਲੀ ਮੁੰਡੇ ਆ ਗਏ ਜੀ, ਜੋਗਾ ਇਹ ਆਓ ਜੀ।
ਆ ਜਾਓ।
ਹੈਲੋ।
ਮਾਣਕਾ।
ਹੈਲੋ।
ਹਾਂਜੀ।
ਠੁੱਲੀਆ ਵਰਸਸ ਜੋਗਾ ਏ।
ਆਇਆ ਉਰੇ ਬਹਿ ਜਾ, ਇਹਨਾਂ ਨਾਲ ਮੈਨੂੰ ਖੇਡਣਾ ਪਊ ਅੱਜ।
ਜੋਗਾ ਏ ਟੀਮ ਪਹੁੰਚੋ ਕਿਰਪਾ ਕਰਕੇ।
ਅੱਜ ਮੈਨੂੰ ਖੇਡਣਾ ਪਊ, ਮੈਂ ਕਿਹਾ ਬੈਠੀ ਮਾੜਾ ਜਿਹਾ।
ਸੋ ਇਹਨਾਂ ਦਾ ਮੈਚ ਸਟਾਰਟ ਕਰਨਾ ਹੈ। ਠੁੱਲੀਆ ਵਰਸਸ ਜੋਗਾ ਏ।
ਹੈਲੋ।
ਉਹੀ ਤੈਨੂੰ ਲੰਬੜਦਾਰੀ ਬੁਲਾਉਂਦਾ ਸੀ।
ਹਾਂਜੀ ਨੰਬਰਦਾਰ ਜੀ।
ਆਹ ਖੜਾ ਹੀ ਬੁਲਾਉਂਦਾ ਸੀ ਯਾਰ।
ਬੁਰਜ ਢਿਲਵਾਂ ਵਰਸਸ ਬਟੂਹਾ ਅਮਰੀਕ, ਉਸ ਤੋਂ ਬਾਅਦ ਜੋਗਾ ਬੀ ਤੇ ਝੱਬਰ ਏ।
ਇੱਥੇ ਫਿਰਦਾ ਸੀ ਇੱਕ, ਮੇਰੇ ਮੇਰਾ ਸਿਮ ਉਧਰ ਪਾਇਆ ਵਾ।
ਮੌੜ ਕਲਾਂ, ਉੱਭਾ, ਚੈਣੇਵਾਲ, ਖੜਕ ਸਿੰਘ ਵਾਲਾ, ਇਹਨਾਂ ਦੀਆਂ ਟਾਈਆਂ ਪਾਉਣ ਲੱਗੇ ਅਸੀਂ।
ਬਾਜ ਮਾਰ ਲੈ।
ਇਹ ਚਾਰੇ ਟੀਮਾਂ ਦੀਆਂ ਸੋ ਦੇਖਦੇ ਇਹਨਾਂ ਦਾ ਇੱਕ ਇੱਕ ਪਲੇਅਰ ਕਿਰਪਾ ਕਰਕੇ ਸਟੇਜ ਕੋਲੇ ਪਹੁੰਚ ਜੇ। ਮੌੜ ਕਲਾਂ, ਉੱਭਾ, ਚੈਣੇਵਾਲ, ਖੜਕ ਸਿੰਘ ਵਾਲਾ, ਸੋ ਇਹਨਾਂ ਦਾ ਇੱਕ ਇੱਕ ਪਲੇਅਰ ਸਟੇਜ ਕੋਲੇ ਆ ਜੇ ਕਿਰਪਾ ਕਰਕੇ ਇੱਕ ਦੋ ਮਿੰਟਾਂ ਦੇ ਵਿੱਚ ਵਿੱਚ। ਲੰਗਰ ਅਟੁੱਟ ਵਰਤ ਰਿਹਾ ਹੈ, ਸੋ ਕੋਈ ਵੀ ਪਲੇਅਰ ਜੋ ਵੀ ਲੰਗਰ ਛਕਣਾ ਚਾਹੁੰਦੇ ਨੇ, ਕਿਰਪਾ ਕਰਕੇ ਉਹ ਲੰਗਰ ਛਕ ਸਕਦੇ ਨੇ।
ਹੈਲੋ ਬਾਈ ਜੀ, ਕਰੋ ਸ਼ੁਰੂ ਮੈਚ ਵੀਰੇ, ਗਰਾਊਂਡ ਨੰਬਰ ਇੱਕ ਜੀ। ਠੁੱਲੀਆਂ ਦੀ ਟੀਮ ਵੀ ਆ ਗਈ ਹੈ ਤੇ ਜੋਗੇ ਦੀ ਏ ਟੀਮ ਦੇ ਖਿਡਾਰੀ ਵੀ ਪਹੁੰਚ ਗਏ ਜੀ। ਹਾਂਜੀ, ਕਰੋ ਸ਼ੁਰੂ ਮੈਚ ਮੇਰਾ ਵੀਰ। ਹੈਲੋ। ਨਾਲ ਹੀ ਇੱਧਰ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਭਰਾ ਅੱਜ ਦੇ ਇਸ ਖੇਡ ਟੂਰਨਾਮੈਂਟ ਦੇ ਵਿੱਚ ਜ਼ਿੰਮੇਵਾਰੀ ਸਾਂਭ ਰਹੇ ਨੇ, ਲੰਗਰ ਦੇ ਵਿੱਚ ਸੇਵਾ ਕਰ ਰਹੇ, ਜਾਂ ਜਿਹੜੇ ਭਰਾਵਾਂ ਨੇ ਗਰਾਊਂਡ ਦੇ ਵਿੱਚ ਸਾਨੂੰ ਵੱਡਾ ਸਾਥ ਦਿੱਤਾ ਹੈ। ਲਛਮਣ ਸਿੰਘ ਜੀ ਮੈਂਬਰ ਸਾਹਿਬ, ਨਹਿਰੂ ਸਿੰਘ ਜੀ, ਨਾਲ ਕੁਲਦੀਪ ਪੰਚ ਜੀ, ਸੁਖਦੇਵ ਸਿੰਘ ਜੀ ਮੰਦੀ ਬਾਈ, ਸੁਖਵੰਤ ਸਿੰਘ ਜੀ ਘਗਲੀ, ਨਾਲ ਰਾਜਵੀਰ ਸਿੰਘ ਜੀ, ਨਾਲ ਬਾਈ ਕੁਲਵਿੰਦਰ ਸਿੰਘ ਜੀ ਲੁੱਦਰ, ਕੁਲਵਿੰਦਰ ਸਿੰਘ ਲੁੱਦਰ, ਬਾਈ ਗੁਰਦੀਪ ਸਿੰਘ ਜੀ ਦੀਪਾ, ਬਾਈ ਮਨਜਿੰਦਰ ਗੱਗੀ ਮਿਸਤਰੀ ਜੀ, ਲੰਗਰ ਦੇ ਵਿੱਚ ਸੇਵਾ ਭਰਾਵਾਂ ਨੇ ਕੀਤੀ ਹੈ। ਹਨੀ ਭਰਾ ਸਾਡਾ ਰਾਮ ਸਟੂਡੀਓ, ਸਾਰੇ ਵੀਰਾਂ ਦਾ ਧੰਨਵਾਦ ਹੈ। ਸੋਨਾ ਝੱਬਰ, ਬਾਈ ਲਾਡੀ ਝੱਬਰ, ਭਿੰਡੀ ਸਾਡਾ ਛੋਟਾ ਵੀਰ, ਸੁਖਚੈਨ ਚੈਣੀ, ਸੁਖਜੀਤ ਕਮੇਟੀ ਇੰਚਾਰਜ, ਇਧਰ ਰੰਧਾਵਾ ਫਸਟ ਏਡ, ਸੈਂਟਰ ਡਾਕਟਰ ਸੰਦੀਪ ਜੀ। ਮੈਂ ਬੇਨਤੀ ਕਰਦਾ ਕਿਸੇ ਵੀ ਭਰਾ ਨੂੰ ਜੇਕਰ ਕੋਈ ਮੈਡੀਸਨ ਦੀ ਲੋੜ ਹੋਵੇ ਤੇ ਇੱਧਰ ਤੁਸੀਂ ਆ ਕੇ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਮਿਹਰਬਾਨੀ ਇਹਨਾਂ ਦਾ ਵੀ। ਤੇ ਲੈ ਵੀ ਹੁਣ ਕਰੋ ਮੈਚ ਸ਼ੁਰੂ ਗਰਾਊਂਡ ਨੰਬਰ ਇੱਕ ਦੇ ਵਿੱਚ ਮੇਰਾ ਬਾਈ ਬਣ ਕੇ। ਦੋ ਨੰਬਰ ਗਰਾਊਂਡ ਦੀਆਂ ਵੀ ਸਾਈਡਾਂ ਚੇਂਜ ਆ ਵੀਰੇ। ਰਾਏਸਰ ਦੀ ਟੀਮ ਦਾ ਮੈਚ ਇਸ ਤੋਂ ਬਾਅਦ ਵੀਰੇ ਸਿਟੀ ਟੂ ਮਾਨਸਾ ਦੀ ਟੀਮ ਦੇ ਨਾਲ ਖੇਡਿਆ ਜਾਣਾ ਹੈ। ਇਹ ਟੀਮਾਂ ਦੇ ਖਿਡਾਰੀ ਵੀਰ ਦੋ ਨੰਬਰ ਗਰਾਊਂਡ ਦੇ ਵਿੱਚ ਆ ਜਾਣਗੇ। ਉਧਰਲੇ ਪਾਸੇ ਮੈਂ ਤੱਕ ਰਿਹਾ ਵੀ ਡੋਲੇ ਵਾਲਾ ਪ੍ਰਦੀਪ ਪਹੁੰਚਿਆ ਹੋਇਆ, ਸਾਡੀ ਜ਼ਿੰਦਗੀ ਦਾ ਮਾਣ ਹੈ ਭਰਾ ਸਾਡਾ ਡੋਲੇ ਵਾਲਾ ਪ੍ਰਦੀਪ ਪੁੱਜਿਆ ਹੈ, ਜਿਹੜੇ ਕਹਿੰਦੇ ਮੇਲੇ ਤੇ ਰਿਕਾਰਡ ਬਣ ਬਣ ਕੇ ਟੁੱਟੇ। ਬਹੁਤ ਬਹੁਤ ਧੰਨਵਾਦ ਮੈਂ ਕਰਦਾ ਜੀ।
ਹੈਲੋ ਹੈਲੋ, ਮੌੜ ਕਲਾਂ ਉੱਪਾ ਚੈਨਲ ਤੇ ਖੜਕ ਸਿੰਘ ਵਾਲਾ, ਸੋ ਇਹਨਾਂ ਨੇ ਟਰਾਈਆਂ ਪਾਉਣ ਲੱਗੇ ਆ ਜੀ। ਸੋ ਫੇਰ ਨਾ ਕੋਈ ਇਤਰਾਜ਼ ਕਰਾ ਮੇਰਾ ਵੀਰ।
ਆ ਜਾ, ਸਾਰੀ ਜ਼ਿੰਮੇਵਾਰੀ ਸਾਰੀ ਜ਼ਿੰਮੇਵਾਰੀ।
ਹਾਂਜੀ, ਪਾਓ ਟਰਾਈਆਂ ਪਾਓ ਜੀ ਇਹਨਾਂ ਦੀਆਂ।
ਮੌੜ ਕਲਾਂ, ਉੱਭਾ, ਚੈਣਿਆਂ ਤੇ ਖੜਕ ਸਿੰਘ ਵਾਲਾ, ਇਹਨਾਂ ਟੀਮਾਂ ਦੀਆਂ ਬਾਈ ਜੀ ਟਾਈਆਂ ਪਾਉਣ ਲੱਗਿਆ, ਫਿਰ ਬਾਅਦ ਨਾਲ ਮੇਰਾ ਵੀਰ ਬਣ ਕੇ ਇਤਰਾਜ਼ ਕਰਿਓ ਜੀ।
ਰਣਜੀਤ ਸਿੰਘ ਜੀ ਫੌਜੀ ਦੋ ਸੌ ਰੁਪਇਆ ਝੱਬਰ ਟੀਮ ਨੂੰ ਸਨਮਾਨ ਭੇਜਦੇ ਨੇ, ਸੋ ਬਹੁਤ ਬਹੁਤ ਧੰਨਵਾਦ।